NCC ਅਕੈਡਮੀ ਰੋਪੜ ਵਿਖੇ NCC ਕੈਡਿਟ ਵੱਲੋਂ ਨਸ਼ਾ ਮੁਕਤ ਸੰਬੰਧੀ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ। ਇਸ ਸਾਈਕਲ ਯਾਤਰਾ ਦਾ ਉਦਘਾਟਨ ਗਰੁੱਪ ਹੈੱਡਕੁਆਰਟਰ ਪਟਿਆਲਾ ਦੇ ਗਰੁੱਪ ਕਮਾਂਡਰ ਬ੍ਰਿਗੇਡੀਅਰ ਰਾਹੁਲ ਕੁਮਾਰ ਗੁਪਤਾ ਵੱਲੋਂ ਹਰੀ ਝੰਡੀ ਦੇ ਕੇ ਕੀਤਾ ਗਿਆ। ਇਹ ਸਾਈਕਲ ਯਾਤਰਾ ਰੋਪੜ ਤੋਂ ਸ਼ੁਰੂ ਹੋ ਕੇ ਪਟਿਆਲਾ, ਸੰਗਰੂਰ, ਲੁਧਿਆਣਾ, ਜਲੰਧਰ ਅਤੇ ਨਵਾਂਸ਼ਹਿਰ ਜ਼ਿਲ੍ਹਿਆਂ ਵਿੱਚ ਜਾਵੇਗੀ। ਇਸ ਮੌਕੇ ਉਹਨਾਂ ਵੱਲੋਂ ਕੈਡਿਟਸ ਨੂੰ ਨਸ਼ਾ ਮੁਕਤ ਪੰਜਾਬ ਅਤੇ ਤੰਦਰੁਸਤ ਪੰਜਾਬ ਦਾ ਸੰਦੇਸ਼ ਦਿੱਤਾ ਗਿਆ ਅਤੇ ਨਸ਼ਿਆਂ ਖਿਲਾਫ ਜਾਗਰੂਕਤਾ ਫੈਲਾਉਣ ਲਈ ਪ੍ਰੇਰਿਤ ਕੀਤਾ ਗਿਆ। ਤੇਈ ਪੰਜਾਬ ਬਟਾਲੀਅਨ NCC ਰੋਪੜ ਦੇ ਕਮਾਂਡਿੰਗ ਅਫਸਰ ਕਰਨਲ ਟੀਆਈਐਸ ਬੇਦੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਨਸ਼ਾ ਮੁਕਤ ਸਾਈਕਲ ਯਾਤਰਾ ਵਿੱਚ ਪੰਦਰਾਂ ਕੈਡਿਟਸ ਅਤੇ ਚੀਫ ਅਫਸਰ ਰਣਜੀਤ ਸਿੰਘ ਸਮੇਤ ਇੱਕ ਸੂਬੇਦਾਰ ਆਰਡੀ ਭਾਗ ਲੈ ਰਹੇ ਹਨ। ਇਹ ਸਾਈਕਲ ਰੈਲੀ ਸੂਬੇ ਦੇ ਛੇ ਜ਼ਿਲ੍ਹਿਆਂ ਵਿੱਚ ਨਸ਼ਾ ਮੁਕਤ ਅਤੇ ਤੰਦਰੁਸਤ ਪੰਜਾਬ ਦਾ ਸੰਦੇਸ਼ ਦੇਵੇਗੀ, ਜਿਸ ਰਾਹੀਂ ਨੌਜਵਾਨਾਂ ਵਿੱਚ ਨਸ਼ਿਆਂ ਖਿਲਾਫ ਲੜਨ ਅਤੇ ਤੰਦਰੁਸਤ ਸਿਹਤ ਦੇ ਨਾਲ ਵਾਤਾਵਰਣ ਵਿੱਚ ਵੱਧ ਰਹੇ ਵਾਹੀਕਲਾਂ ਦਾ ਪ੍ਰਦੂਸ਼ਣ ਘੱਟ ਕਰਨ ਲਈ ਸਾਈਕਲ ਦੀ ਵਰਤੋਂ ਕਰਨ ਲਈ ਪ੍ਰੇਰਣਾ ਦੇਵੇਗੀ।
है इनके रास्ते में टोटल छः दिन की रैली है, तो जहाँ जहाँ, जैसे संगरूर में करेंगे, जलंधर में करेंगे, लुधियाना में करेंगे, नवांशहर में करेंगे, तो ऐसे जहाँ पर भी ये रुकेंगे, लोगों से मिलेंगे, बच्चों से मिलेंगे, तो हर जगह, क्योंकि लीफलेट जो है इन्होंने बहुत बनाए हैं और ये संदेश बच्चों को इकट्ठा करके दस मिनट में ये संदेश दिया जा सकता है। तो ये छोटी सी और एक आसान तरीका है ये मैसेज हमारे जो पंजाब के बाकी यूथ है उनको देने का।
ਦੇਖੋ, ਜਿਹੜੀ ਆਪਣਾ ਤੇਈ ਪੰਜਾਬ NCC ਰੋਪੜ ਦੇ ਜਿਹੜਾ NCC ਰੈਲੀ ਅਸੀਂ ਕੱਢ ਰਹੇ ਹਾਂ, ਇਹਨਾਂ ਦੇ ਤਿੰਨ ਤਿੰਨ ਬੇਸਿਕ ਮੁੱਦੇ ਨੇ। ਪਹਿਲਾ ਜਿਹੜਾ ਬੇਸਿਕ ਮੁੱਦਾ ਉਹ ਹੈ ਕਿ ਵੀ ਪੰਜਾਬ 'ਚ ਜਿਹੜੀ ਨਸ਼ੇ ਦੀ ਜਿਹੜੀ ਸਮੱਸਿਆ ਹੈ, ਉਹ ਨਸ਼ਾ ਮੁਕਤ ਦੇ ਬਾਰੇ ਅਸੀਂ ਆਪਣੇ ਕੈਡਿਟਸ ਨੂੰ, ਆਪਣਾ ਜਿਹੜਾ ਯੂਥ ਹੈ, ਉਹਨਾਂ ਨੂੰ ਜਾਗਰਤੀ ਦੇਣਾ। ਦੂਜਾ ਸਾਡਾ ਮੈਸੇਜ ਇਹ ਹੈ ਕਿ ਐਡਵੈਂਚਰ ਐਕਟੀਵਿਟੀ ਹੈ ਜਿਹੜਾ NCC ਦੇ ਵਿੱਚ ਇੱਕ ਬੇਸਿਕ ਇੱਕ ਇੰਪੋਰਟੈਂਟ ਐਸਪੈਕਟ ਹੈ, ਤੇ ਐਡਵੈਂਚਰ ਐਕਟੀਵਿਟੀ ਨੂੰ ਬੜ੍ਹੋਤਰੀ ਦੇਣਾ। ਤੇ ਤੀਜਾ ਆਪਣਾ ਹੈ ਕਿ ਵੀ ਜਿਹੜੇ ਵੀ ਯੂਥ ਨੇ ਆਪਣੇ ਪੰਜਾਬ ਦੇ, ਜਿੱਥੇ ਜਿੱਥੇ ਵੀ ਇਹ ਪੰਜ ਛੇ ਦਿਨ ਜਿਹੜੇ ਜਿੱਥੇ ਆਪਣੇ ਮੁੰਡੇ ਸਾਈਕਲ ਐਕਸਪੀਡੀਸ਼ਨ ਦੇ ਲੋਕੇਸ਼ਨ ਜਾਣਗੇ, ਉੱਥੇ ਯੂਥ ਨੂੰ ਮੋਟੀਵੇਟ ਕਰਨਾ ਕਿ ਆਰਮਡ ਫੋਰਸਸ ਨੂੰ ਜੁਆਇਨ ਕਰਨਾ। ਤੇ ਟੋਟਲ ਹੈ ਛੇ ਤੋਂ ਸੱਤ ਦਿਨ ਦਾ ਪ੍ਰੋਗਰਾਮ ਹੈ ਜੀ। ਇਹ ਬੇਸਿਕ ਤਿੰਨ ਮੁੱਦੇ ਨੇ ਜੀ ਸਾਡੇ। ਟੋਟਲ ਆਪਣੇ ਸਤਾਰਾਂ ਟੋਟਲ ਸਟਰੈਂਥ ਹੈ ਜੀ ਸਾਡੀ, ਜਿਹਦੇ ਵਿੱਚ ਇੱਕ ਏਨਓ ਨੇ ਸਾਡੇ, ਇੱਕ ਸਾਡੇ ਜੀਸੀਓ ਸਾਹਿਬ ਨੇ, ਤੇ ਟੋਟਲ ਆਪਣੇ ਪੰਦਰਾਂ ਕੈਡਿਟ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਸਾਡੀ ਕੁੜੀਆਂ ਨੇ ਜਿਹੜੀਆਂ ਪੇਸ਼ ਲੈ ਰਹੀਆਂ। ਦੇਖੋ ਜੀ, ਸਾਡਾ ਬੇਸਿਕ ਮੁੱਦਾ ਹੈ ਜਿਹੜਾ NCC ਦਾ, ਉਹ ਹੈ ਕਿ ਵੀ ਬੱਚਿਆਂ ਨੂੰ ਤੇ ਯੂਥ ਨੂੰ ਇੱਕ ਇਹੋ ਜਿਹੀ ਟ੍ਰੇਨਿੰਗ ਦੇਣਾ ਤੇ ਇੱਕ ਬੜੀਆ ਸਿਟੀਜ਼ਨ ਬਣਾਉਣਾ। ਉਹਦੇ ਕਰਕੇ ਅਸੀਂ ਕੀ ਕਰਦੇ ਹਾਂ ਕਿ ਜਦੋਂ ਸਾਡੀ ਇਨਰੋਲਮੈਂਟ ਹੁੰਦੀ ਹੈ NCC ਦੀ, ਤੇ ਆਪਣੇ ਜਿੰਨੇ ਵੀ ਸਾਡੇ ਇੰਸਟੀਚਿਊਟ ਨੇ ਇੰਸਟੀਚਿਊਟ ਨੇ ਸਾਡੇ ਜਿਹੜੇ ਪੀਆਈ ਸਟਾਫ ਹੈ, ਉਹ ਇੰਸਟੀਚਿਊਟ 'ਚ ਜਾਂਦੇ ਨੇ। ਉਸ ਇੰਸਟੀਚਿਊਟ 'ਚ ਜਾ ਕੇ ਉਹ ਜਿੰਨੇ ਵੀ ਜਿ- ਉੱਥੇ ਸਟੂਡੈਂਟਸ ਨੇ, ਉਹ ਸਟੂਡੈਂਟਸ ਨੂੰ ਮੋਟੀਵੇਟ ਕਰਦੇ ਨੇ ਕਿ NCC ਦੀ ਕੀ ਇੰਪੋਰਟੈਂਸ ਹੈ ਤੇ NCC ਲੈਣ ਤੋਂ ਬਾਅਦ ਤੁਹਾਨੂੰ ਅੱਗੇ ਆਕੂਪੇਸ਼ਨ ਵਾਸਤੇ ਤੇ ਜੌਬ ਵਾਸਤੇ ਤੁਹਾਨੂੰ ਕੀ ਕੀ ਪ੍ਰਮੋਸ਼ਨ ਮਿਲ ਸਕਦੀ ਹੈ। ਤੇ ਉਹਦੇ ਕਰਕੇ ਅਸੀਂ ਮੋਟੀਵੇਟ ਕਰਦੇ ਹਾਂ, ਤੇ ਮੋਟੀਵੇਸ਼ਨ ਦੇ ਤੌਰ ਤੇ ਫਿਰ ਕਾਫੀ NCC ਕੈਡਿਟ ਸਾਨੂੰ ਇੱਥੇ ਕਰਕੇ ਜੁਆਇਨ ਕਰਦੇ ਨੇ।
ਨੂੰ ਸਾਡੇ ਤਿੰਨ ਮਕਸਦ ਨੇ। ਪਹਿਲਾ ਸਾਡਾ ਮਕਸਦ ਹੈ ਐਡਵੈਂਚਰਸ ਐਕਟੀਵਿਟੀਜ਼ ਨੂੰ ਅ, ਸਾਡੇ ਅੱਜ ਦੇ ਯੂਥ 'ਚ ਪ੍ਰਮੋਟ ਕਰਨਾ, ਤੇ ਦੂਜਾ ਸਾਡਾ ਮਕਸਦ ਹੈ ਨਸ਼ਾ ਮੁਕਤ ਪੰਜਾਬ। ਨਸ਼ੇ ਸਾਡੇ ਪੰਜਾਬ 'ਚ ਬਹੁਤ ਵੱਧ ਰਹੇ ਨੇ, ਉਹਨਾਂ ਅ, ਉਹਨਾਂ ਦੇ ਲਈ ਯੂਥ ਨੂੰ ਅਵੇਅਰ ਕਰਨਾ ਅਤੇ ਤੀਜਾ ਹੈ ਇਨਵਾਇਰਮੈਂਟ ਪੋਲਿਊਸ਼ਨ। ਅੱਜ ਕੱਲ੍ਹ ਅਸੀਂ ਗੱਡੀਆਂ ਅਤੇ ਮੋਟਰਸਾਈਕਲਾਂ ਦਾ ਇਸਤੇਮਾਲ ਵੱਧ ਤੋਂ ਜ਼ਿਆਦਾ ਕਰ ਰਹੇ ਹਨ। ਇਸ ਲਈ ਅਸੀਂ ਸਾਈਕਲ ਦੇ ਥਰੂ ਯੂਥ ਨੂੰ ਆਹ ਦੱਸਣਾ ਚਾਹੁੰਦੇ ਹਨ ਕਿ ਵੱਧ ਤੋਂ ਵੱਧ ਸਾਈਕਲ ਦਾ ਯੂਜ਼ ਕਰਨ ਤਾਂ ਕਿ ਸਾਡੇ ਅਸੀਂ ਆਪਣੇ ਪਰਿਆਵਰਨ ਨੂੰ ਬਚਾ ਸਕਣ। ਧੰਨਵਾਦ। ਮੇਰਾ ਨਾਮ ਕੈਡਿਟ ਮਨਜੋਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ S U O Jaspreet Singh, twenty three battalion ਤੋਂ। ਸਾਡਾ ਇਹ ਮਕਸਦ ਹੈ, ਜਿੱਦਾਂ ਕਿ ਅੱਜ ਕੱਲ੍ਹ ਕੀ ਹੋ ਰਿਹਾ ਕਿ ਬੱਚੇ ਪਲੱਸ ਵਨ ਪਲੱਸ ਟੂ ਦੇ ਬੱਚੇ ਦੇਖਿਆ ਜਾਵੇ ਤਾਂ ਉਹ ਕੀ ਕਰਦੇ ਨੇ, ਆਪਣੇ ਮਾਂ ਬਾਪ 'ਤੇ ਪ੍ਰੈਸ਼ਰ ਪਾਉਂਦੇ ਨੇ ਕਿ ਹਾਂ, ਸਾਨੂੰ ਬੁਲਟ ਦਵਾਓ, ਜਦ ਕਿ ਅਸੀਂ ਸਾਈਕਲ 'ਤੇ ਬਹੁਤ ਜ਼ਿਆਦਾ ਜ਼ਿੰਦਗੀ ਬਤੀਤ ਕਰ ਸਕਦੇ ਹਾਂ। ਅਸੀਂ ਸਾਈਕਲ 'ਤੇ ਜਗ੍ਹਾ ਜਗ੍ਹਾ ਜਾਵਾਂਗੇ, ਪਟਿਆਲਾ, ਸੰਗਰੂਰ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਇੱਦਾਂ ਜਾ ਕੇ ਅਸੀਂ ਜਗ੍ਹਾ ਜਗ੍ਹਾ 'ਤੇ ਇਹੀ ਸੰਦੇਸ਼ ਦੇਣਾ ਹੈ ਕਿ ਹਾਂ, ਨਸ਼ਾ ਮੁਕਤ ਪੰਜਾਬ ਦੇ ਨਾਲ ਅਸੀਂ ਬਹੁਤ ਵਧੀਆ ਪੰਜਾਬ ਦਿਖਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ chief officer Ranjit Singh, team leader ਇਹ ਸਾਈਕਲ ਐਕਸਪੀਡੀਸ਼ਨ। ਸੋ ਇਹ ਸਾਈਕਲ ਐਕਸਪੀਡੀਸ਼ਨ ਜਿਹੜਾ, ਇਹਦਾ ਮੁੱਖ ਮੰਤਵ ਜੋ ਹੈ ਉਹ ਹੈ ਜਿਹੜੇ ਨੌਜਵਾਨ ਬੱਚੇ ਨੇ, ਇਹਨਾਂ ਦੇ ਵਿੱਚ ਸਾਹਸਿਕ ਗਤੀਵਿਧੀਆਂ ਦੇ ਲਈ ਉਤਸ਼ਾਹ ਪੈਦਾ ਕਰਨਾ ਔਰ ਉਸ ਦੇ ਨਾਲ ਨਾਲ ਦੂਸਰਾ ਜਿਹੜਾ ਮੇਨ ਮੁੱਦਾ ਅਸੀਂ ਲੈ ਕੇ ਚੱਲੇ ਹਾਂ, ਉਹ ਹੈ ਨਸ਼ਾ ਮੁਕਤ ਪੰਜਾਬ, ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸੁਨੇਹਾ ਦੇਣਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਜਿਹੜੇ ਨੌਜਵਾਨ ਸਾਡੇ ਇਸ ਰਸਤੇ ਨੂੰ ਚੱਲ ਗਏ ਆ, ਇਹ ਨੌਜਵਾਨ ਉਹਨਾਂ ਨੂੰ ਇੱਕ ਮੋੜਾ ਦੇਣ ਦੇ ਲਈ ਤੇ ਉਹਨਾਂ ਨੂੰ ਇੱਕ ਸੇਧ ਦੇਣ ਦੀ ਇਹ ਕੋਸ਼ਿਸ਼ ਕਰਨਗੇ। ਤੇ ਉਸ ਦੇ ਨਾਲ ਨਾਲ ਅਸੀਂ ਜਿੱਦਾਂ ਹੁਣ ਅੱਜ ਕੱਲ੍ਹ ਵਾਤਾਵਰਣ ਦਾ ਬੜਾ ਭਖਵਾਂ ਮੁੱਦਾ ਹੈਗਾ, ਵਾਤਾਵਰਣ ਸਾਡਾ ਪਲੀਤ ਹੁੰਦਾ ਜਾ ਰਿਹਾ, ਉਸ ਵਾਤਾਵਰਣ ਨੂੰ ਬਚਾਉਣ ਦੇ ਲਈ ਵੀ ਅਸੀਂ ਇਹ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕ ਪੰਜਾਬੀਆਂ ਨੂੰ ਸੁਨੇਹਾ ਦੇਵਾਂਗੇ ਕਿ ਆਓ ਆਪਾਂ ਮਿਲ ਕੇ ਹੰਭਲਾ ਮਾਰੀਏ, ਕੋਸ਼ਿਸ਼ ਕਰੀਏ, ਅਸੀਂ ਨੌਜਵਾਨ ਜਿਹੜੇ ਸਾਡੇ ਨਸ਼ਿਆਂ ਵੱਲ ਨੂੰ ਗਏ ਨੇ ਉਹਨਾਂ ਨੂੰ ਮੋੜ ਕੇ ਲਿਆਈਏ, ਉਹਨਾਂ ਨੂੰ ਇੱਕ ਨਵੀਂ ਸੇਧ ਦਈਏ, ਆਪਾਂ ਆਪਣੇ ਪਾਣੀਆਂ ਨੂੰ ਬਚਾਈਏ, ਆਪਣੇ ਵਾਤਾਵਰਣ ਨੂੰ ਬਚਾਈਏ ਤੇ ਇੱਕ ਸੋਹਣਾ ਪੰਜਾਬ ਸਿਰਜੀਏ। ਇਹ ਬੱਚੇ ਇਹ ਸਾਡੀ ਤੇਈ ਪੰਜਾਬ ਬਟਾਲੀਅਨ ਦੇ ਜਿੰਨੇ ਵੀ ਸਕੂ- ਜਿਹੜੇ ਕਾਲਜਿਸ ਹੈਗੇ ਆ, ਉਹਨਾਂ ਦੇ ਅਲੱਗ-ਅਲੱਗ ਕਾਲਜਾਂ ਦੇ ਇਹ ਬੱਚੇ ਜਿਹੜੇ ਹੈਗੇ, ਪੰਦਰਾਂ ਕੈਡਿਟਸ ਜਿਹੜੇ ਆ, ਉਹ ਮੇਰੇ ਨਾਲ ਜਾ ਰਹੇ।